ਤੁਹਾਡੇ ਕੋਲ ਦਾਅਵਾ ਕੀ ਆ ਵੀ ਤੁਸੀਂ ਮਤਲਬ ਕਿ ਜੀਵਨ ਸਿੰਘ ਨੂੰ ਇੰਨਾ ਤੁਸੀਂ ਮਾੜਾ ਸਮਝਦੇ ਆ? ਹੁਣ ਸੁਣ ਲਓ ਫਿਰ, ਇੱਕ ਮੈਂ ਕਿੱਲਾ ਹੋਰ ਗੱਡ ਦੇਣ ਲੱਗਾ ਜੇ। ਜੀਵਨ ਸਿੰਘ ਦਾ ਵਿਆਹ ਜਿਹੜਾ ਨਾ, ਉਹ ਜੱਟ ਜ਼ਿਮੀਂਦਾਰ ਘਰਾਂ ਦੇ ਵਿੱਚ ਹੋਇਆ। ਖਜਾਨ ਸਿੰਘ ਦੇ ਘਰ ਵਿਆਹ ਹੋਇਆ ਜੀਵਨ ਸਿੰਘ ਦਾ। ਜਾਓ ਹੁਣ ਜੀਵਨ ਸਿੰਘ ਨੂੰ ਇਤਿਹਾਸ ਵਿੱਚੋਂ ਨਾਂ ਕੱਟ ਦਿਓ, ਕੱਟ ਦਿਓ ਇਤਿਹਾਸ ਚੋਂ, ਠੀਕ ਆ? ਇਤਿਹਾਸ ਚੋਂ ਨਾਮ ਕਟਾ ਦਿਓ ਜੀਵਨ ਸਿੰਘ ਦਾ, ਕਿਉਂਕਿ ਉਹਦਾ ਵਿਆਹ ਇੱਕ ਜੱਟ ਜ਼ਿਮੀਂਦਾਰ ਘਰਾਣੇ ਦੇ ਵਿੱਚ ਹੋਇਆ ਸੀ, ਖਜਾਨ ਸਿੰਘ ਦੇ ਘਰੇ, ਬੀਬੀ ਰਾਜ ਕੌਰ ਦੇ ਨਾਲ, ਠੀਕ ਆ? ਲੱਗੀ ਸਮਝ? ਇੱਥੇ ਲੋਕ ਪਤਾ ਕੀ ਆ, ਇੱਥੇ ਲੋਕ ਸਿਰਫ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਕਹਿੰਦੇ, ਅਸੀਂ ਨਿਆਣਿਆਂ ਨੂੰ ਨਹੀਂ ਵੇਖਿਆ, ਅਸੀਂ ਨਿਆਣਿਆਂ ਨੂੰ ਸਮਾਂ ਨਹੀਂ ਦਿੱਤਾ। ਬੀਬੀ ਜੀ, ਇੱਕ ਝੂਠ ਦੀ ਵੀ ਹੱਦ ਹੁੰਦੀ ਆ। ਤੁਸੀਂ ਤੇ ਆਪਣੀ ਕੁੜੀ ਯੂਕੇ ਤੱਕ ਲੈ ਕੇ ਗਏ ਆ, ਠੀਕ ਹੈ? ਤੇ ਥੋੜ੍ਹਾ ਬਹੁਤਾ ਸੋਚੋ, ਮਾੜਾ ਮੋਟਾ ਦਮਾਲੇ ਤੁਸੀਂ ਬੱਧੇ ਆ। ਅਸੀਂ ਤੇ ਚੱਲ ਹੈ ਹੀ ਝੂਠੇ, ਸਾਡੀ ਗੱਲ ਛੱਡੋ, ਅਸੀਂ ਤੇ ਹੈ ਹੀ ਮਾੜੇ, ਸਾਡੀ ਤੇ ਜ਼ਬਾਨ ਹੀ ਗੰਦੀ ਹੈ। ਅਸੀਂ ਤੁਹਾਡੇ ਨਾਲ ਵੀ ਖੜਾਂਗੇ, ਪਰ ਜੇ ਕੋਈ ਬਾਹਰੋਂ ਆਊਗਾ ਤੇ ਕੋਈ ਬਾਹਰੋਂ ਆ ਕੇ ਤੁਹਾਨੂੰ ਕੋਈ ਚੂੰ ਚੜਕ ਕਰੂਗਾ ਨਾ ਕੋਈ, ਤੇ ਤੁਹਾਡੇ ਨਾਲ ਜਿਹੜੇ ਅੱਜ ਫੋਟੋਆਂ ਖਿਚਾਉਣ ਡਏ ਨਾ, ਇਹ ਖੜਨ ਜਾਂ ਨਾ ਖੜਨ, ਇੱਕ ਮੈਸੇਜ ਹੀ ਛੱਡ ਦੇ ਨਿੱਕਾ ਜਿਹਾ ਵੀ ਫਲਾਨੇ ਨੇ ਤੁਹਾਨੂੰ ਆਹ ਕਿਹਾ, ਉਹ ਕਿਹਾ। ਤੁਹਾਡੇ ਬੂਹੇ ਤੇ ਆ ਕੇ ਮਾਫੀ ਨਾ ਮੰਗੂਗਾ ਤੇ ਮਾਨ ਨਾ ਕਿਹੋ, ਠੀਕ ਆ? ਬਸ ਇੰਨੀ ਕੁ ਬੇਨਤੀ ਕਰਨੀ ਆ ਵੀ ਆਪਾਂ ਥੋੜ੍ਹਾ ਜਿਹਾ ਮਰਿਆਦਾ ਰੱਖੀਏ। ਜੇ ਆਪਾਂ ਸਿਰਾਂ ਦਮਾਲੇ ਸਜਾਏ ਨਾ, ਝੂਠ ਜਿਹੜਾ ਹੁੰਦਾ ਨਾ, ਉਹਦੀ ਕੋਈ ਹੱਦ ਹੁੰਦੀ ਹੈ। ਇਸ਼ਕ ਦੀ ਕੋਈ ਹੱਦ ਨਹੀਂ ਹੁੰਦੀ, ਪਰ ਝੂਠ ਦੀ ਹੱਦ ਹੁੰਦੀ ਹੈ। ਸੱਚ ਇੰਤਹਾ ਹੁੰਦਾ, ਸੱਚ ਦੀ ਵੀ ਕੋਈ ਹੱਦ ਨਹੀਂ ਹੁੰਦੀ, ਪਰ ਝੂਠ ਦੀ ਹੱਦ ਹੁੰਦੀ ਹੈ।